ਕੀ ਮਾਮਲਾ ਇਹ 18 ਤਰੀਕ ਨੂੰ ਸਾਡੇ ਨੋਟਿਸ ਵਿੱਚ ਇੱਕ ਮਾਮਲਾ ਆਇਆ ਸੀਗਾ ਜਦੇ ਵਿੱਚ ਇੱਕ ਗਰੋ ਹੈਗਾ ਜਿਹੜਾ ਕਿ ਬੱਚਿਆਂ ਦੀ ਤਸਕਰੀ ਕਰਦਾ ਹੈ ਇਹ ਜਿਹੜੇ ਵੀ ਬੰਦੇ ਗਰੀਬ ਹੁੰਦੇ ਹੈਗੇ ਨੇ ਜਿਨ੍ਹਾਂ ਦੇ ਕੋਲ ਬੱਚੇ ਹੋਏ ਹੁੰਦੇ ਨੇ ਉਹਨਾਂ ਨੂੰ ਵਰਗਲਾ ਕੇ ਇੱਕ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਹੈਗਾ ਬੱਚੇ ਨੂੰ ਕਿਸੇ ਹੋਰ ਨੂੰ ਅਡਾਪਟ ਕਰਵਾ ਦੇਣਗੇ ਇਹ ਕਹੇ ਕਿ ਉਹ ਜਿਹੜੇ ਬੱਚੇ ਹੈਗੇ ਨੇ ਉਹ ਵੱਡੇ ਰੇਟਸ ਤੇ ਚੰਗੇ ਰੇਟਸ ਤੇ ਵੇਚਣ ਦੀ ਕੋਸ਼ਿਸ਼ ਕਰਦੇ ਹੈਗੇ ਨੇ ਤੇ ਇਸ ਸਿਲਸਲੇ ਵਿੱਚ ਚਾਰ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ ਕੁਰਵਿੰਦਰ ਕੌਰ ਹਰਪ੍ਰੀਤ ਸਿੰਘ ਔਰ ਹੈਪੀ ਅਮਨਦੀਪ ਕੌਰ ਤੇ ਰਜਿੰਦਰ ਕੌਰ ਇਹਦੇ ਵਿੱਚੋਂ ਜਿਹੜੀ ਕੁਲਵਿੰਦਰ ਕੌਰ ਹੈਗੀ ਉਹ ਆਸ਼ਾ ਵਰਕਰ ਹੈਗੀ ਹੈ ਜਿਹਦੇ ਕੋਲ ਬੱਚੇ ਦਾ ਜਨਮ ਹੋਇਆ ਸੀਗਾ ਔਰ ਉਹਨੇ ਜਿਹੜਾ ਪਰਿਵਾਰ ਸੀਗਾ ਉਹਨਾਂ ਨੂੰ ਵਰਗਲਾਇਆ ਕਿ ਤੁਹਾਡਾ ਬੱਚਾ ਜਿਹੜਾ ਹੈਗਾ ਆਪਾਂ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਵੀ ਨੀਡੇਡ ਪੀਪਲ ਹੈਗੇ ਨੇ ਉਹਨਾਂ ਨੂੰ ਦੇ ਸਕਦੇ ਹੈਗੇ ਔਰ ਉਸ ਬਹਿਕਾਵੇ ਵਿੱਚ ਆ ਕਰਕੇ ਜਿਹੜੀ ਫੈਮਿਲੀ ਸੀਗੀ ਉਹਨੇ ਅੱਗੇ ਜਿਹੜਾ ਹੈਗਾ ਕੰਮ ਕਰਨਾ ਸ਼ੁਰੂ ਕੀਤਾ ਔਰ 에ਰ ਉਪਰ ਜਿਹੜੇ ਹੈਗੇ ਨੇ ਬੱਚਾ ਵੇਚਣ ਆਏ ਹੋਏ ਸੀਗੇ ਉਸ ਵੇਲੇ ਸਾਡੀ ਪੁਲਿਸ ਨੇ ਜਿਹੜਾ ਮੁਸਤਦੀਦ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਿਹੜਾ ਬੱਚਾ ਸੀਗਾ ਉਹ ਵੀ ਰਿਕਵਰ ਹੋ ਗਿਆ ਹੈਗਾ ਔਰ ਬਾਕੀ ਜਿਹੜੇ ਚਾਰੇ ਬੰਦੇ ਉਹ ਗ੍ਰਿਫਤਾਰ ਕਰ ਲਏ ਗਏ ਨੇ ਇਹਦੇ ਵਿੱਚ ਬੱਚਾ ਜੀ ਤਸਕਰੀ ਦਾ ਜਿਹੜਾ ਮਾਮਲਾ ਹੈਗਾ 143 ਦਫਾ 2 ਜਿਹੜਾ ਹੈਗਾ ਆਪਣਾ ਬੀਐਨਐਸ ਦੇ ਉਹਦੇ ਵਿੱਚ ਪਰਚਾ ਦਰਜ ਕੀਤਾ ਗਿਆ ਔਰ ਅਗਲੀ ਤਫਤੀਸ਼ ਜਿਹੜੀ ਅਮਲਿਤ ਚਲਦੀ ਜਾ ਰਹੀ ਹੈ ਪੁਲਿਸ ਨੂੰ ਕਿਸ ਤਰ੍ਹਾਂ ਜੀ ਇਹਦੀ ਇਨਫੋਰਮੇਸ਼ਨ ਮਿਲੀ ਦੇਖੋ ਜੀ ਇਹ ਆਪਣਾ ਸਾਡੇ ਕੋਲ ਇਨਫਾਰਮਰ ਸੀਗੇ ਸਿਕਰਟ ਇਨਫਾਰਮਰ ਜਿਨ੍ਹਾਂ ਨੇ ਸਾਨੂੰ ਦੱਸਿਆ ਸੀਗਾ ਕਿ ਇਹੋ ਜੀ ਗੱਲ ਹੋਰ ਚੱਲ ਰਹੀ ਹੈਗੀ ਹੈ ਜਿਸ ਤੇ ਸਾਡੀ ਪੁਲਿਸ ਨੇ ਜਿਹੜਾ ਹੈਗਾ ਮੌਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਇਹ ਮਤਲਬ ਇਹਨਾਂ ਦੇ ਜਿਹੜੇ ਪੇਰੈਂਟਸ ਆ ਬੱਚਾ ਦੇ ਉਹਦੇ ਮਾਪੇ ਵੱਲੋਂ ਵੀ ਜਿਹੜੀ ਕੀ ਕੋਈ ਸ਼ਿਕਾਇਤ ਕੀਤੀ ਹੈ ਬਿਲਕੁਲ ਜੀ ਉਹਨਾਂ ਦੇ ਬਿਆਨਾਂ ਤੇ ਆਪਾਂ ਪਰਚਾ ਦਰਜ ਕੀਤਾ ਹੈਗਾ ਮੈਂ ਤੁਹਾਨੂੰ ਇਸ ਤਰ੍ਹਾਂ ਦੱਸਿਆ ਕਿ ਇਹ ਜਿਹੜੇ ਬੰਦੇ ਗਰੀਬ ਹੈਗੇ ਨੇ ਬਿਹਾਰ ਸਾਈਡ ਦੇ ਹੈਗੇ ਉਹਨਾਂ ਦਾ ਬੱਚਾ ਹੋਇਆ ਸੀਗਾ ਜਲੰਧਰ ਵਿੱਚ ਜਿੱਥੇ ਕੁਲਵਿੰਦਰ ਕੌਰ ਜਿਹੜੀ ਆਸ਼ਾ ਵਰਕਰ ਹੈਗੀ ਹੈ ਉਹਨੇ ਬਾਕੀਆਂ ਦੇ ਨਾਲ ਸਾਜ-ਬਾਜ ਹੋ ਕਰਕੇ ਜਿਹੜਾ ਹੈਪੀ ਹੈਗਾ ਬੰਦਾ ਹੋਰ ਵੀ ਦੋ ਲੇਡੀਜ਼ ਹੈਗੇ ਨੇ ਲੁਧਿਆਣੇ ਦੀਆਂ ਜਿਨ੍ਹਾਂ ਨਾਲ ਮਿਲ ਕਰਕੇ ਜਿਹੜੇ ਹੈ ਬੱਚਾ ਅੱਗੇ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀ ਕੋਈ ਹੋਰ ਜੀ ਪਹਿਲਾਂ ਕਿ ਇਹਨਾਂ ਨੇ ਬੱਚੇ ਲਪਤਾ ਕੀਤੇ ਹੋਣ ਦੇਖੋ ਜੀ ਅਗਲੀ ਤਫ਼ਤੀਸ਼ ਇਹਦੇ ਚੰਮਰ 'ਚ ਲਾਂਦੀ ਜਾ ਰਹੀ ਹੈਗੀ ਹਜੇ ਇਹਨਾਂ ਦਾ ਕਿਸੇ ਹੋਰ ਕੇਸ ਵਿੱਚ ਤੇ ਜਿਹੜਾ ਹੈਗਾ ਇਨਵੋਲਵਮੈਂਟ ਨਹੀਂ ਸਾਹਮਣੇ ਆਈ ਹੈ ਬਟ ਫੇਰ ਵੀ ਜਿਹੜੀ ਤਫ਼ਤੀਸ਼ ਉਹਦੇ ਵਿੱਚ ਸਾਰੀ ਗੱਲਾਂ ਨੂੰ ਆਪਾਂ ਵਿਚਾਰ ਰਹੇ ਹੈਗੇ ਆ ਜਿਹੜੇ ਬੱਚੇ ਚੋਰੀ ਹੋਏ ਨੇ ਜਾਂ ਕਿਤੇ ਹੋਰ ਅੱਗੇ ਵੇਚੇ ਗਏ ਨੇ ਤੁਹਾਡੇ ਡਿੱਕੇ ਜਿਹੜੇ ਆਏ ਨੇ ਇਸ ਤਰ੍ਹਾਂ ਹੈਗਾ ਕਿ ਇੱਕ ਸੂਰਜ ਨਾਮ ਦਾ ਜਿਹੜਾ ਲੜਕਾ ਜੋ ਬਿਹਾਰ ਸਰਸਾ ਡਿਸਟ੍ਰਿਕਟ ਦਾ ਰਹਿਣ ਵਾਲਾ ਉਹਨੇ 18 ਤਰੀਕ ਨੂੰ ਸਾਡੇ ਕੋਲ ਕੰਪਲੇਨ ਮੂਵ ਕੀਤੀ ਸੀ ਜਿਹਨੇ ਆਪਣੇ ਪਹਿਲੇ ਬਿਆਨ 'ਚ ਇਹ ਗੱਲ ਜਿਹੜਾ ਸਾਡੇ ਕੋਲ ਇਨਫੋਰਮੇਸ਼ਨ ਦਿੱਤੀ ਉਹਦੇ 'ਚ ਦਰਜ ਕਰਾਇਆ ਕਿ ਉਹ ਕਰੀਬ 2 ਮਹੀਨੇ ਪਹਿਲਾਂ ਪੰਜਾਬ ਆਇਆ ਸੀ ਤੇ ਜਦੋਂ ਪੰਜਾਬ ਆਇਆ ਉਹ ਜਲੰਧਰ ਸ਼ਹਿਰ ਚ ਨੇੜੇ ਰਣ ਲੱਗ ਪਿਆ ਕਰਾਇ ਤੇ ਤੇ ਉਹਦੀ ਜੁੜੀ ਵਾਈਫ ਪ੍ਰੈਗਨੈਂਸੀ ਉਹਦਾ ਜਦੋਂ ਪ੍ਰੈਗਨੈਂਸੀ ਦੌਰਾਨ ਉਹਦੇ ਬੱਚਾ ਜਿਹੜਾ ਰਾਈਪਰ ਬੰਨਾ ਪੀ ਐਚ ਸੀ ਚ ਜਦੋਂ ਹੋਇਆ ਤਾਂ ਉਹਦਾ ਆਸ਼ਾ ਵਰਕਰ ਨਾਲ ਸੰਪਰਕ ਹੋ ਗਿਆ ਉਹ ਤੋਂ ਬਾਅਦ ਜਿਹੜੀ ਇਹ ਆਸ਼ਾ ਵਰਕਰ ਹੈ ਉਹਨੇ ਆਪਣੇ ਘਰ ਲੱਗੀ ਜੇ ਤੋਂ ਬਾਅਦ ਇਹਨਾਂ ਨੇ ਉਸ ਜਿਹੜਾ ਸੂਰਜ ਨੂੰ ਇਹ ਗੱਲ ਕਹੀ ਕਿ ਜੇਕਰ ਕੋਈ ਤੇਰਾ ਬੱਚਾ ਆਪਣਾ ਅਡੌਪਟ ਕਰਾਣਾ ਚਾਹੁੰਦਾ ਤਾਂ ਸਾਡੇ ਕੋਲ ਲੋੜਵੰਦ ਵਿਅਕਤੀ ਹੈਗੇ ਇਹ ਜਿਹੜਾ ਸੂਰਜ ਗਰੀਬ ਹੋਣ ਕਾਰਨ ਇਹਨੇ ਆਪਣੀ ਵਾਈਫ ਤੇ ਸਲਾਹ ਕੀਤੀ ਕਿ ਜਿਹੜਾ ਬੱਚਾ ਜੇ ਕੋਈ ਲੋੜਵੰਦ ਲੈ ਲੈ ਸਾਡਾ ਤਾਂ ਉਹਦਾ ਪਾਲਣ ਪੋਸ਼ਣ ਕਰੂਗਾ ਜੋ ਇਹ ਕੁਲਵਿੰਦਰ ਕੌਰ ਦੇ ਕਹਿਣ ਤੇ ਇਹ ਰੁਕੜ ਆ ਗਿਆ ਤੇ ਇਸ ਜਦੋਂ ਰੁਕੜ ਆਇਆ ਤਾਂ ਇਹਨੂੰ ਪਤਾ ਲੱਗਾ ਕਿ ਇਹ ਜਿਹੜੀ ਕੁਲਵਿੰਦਰ ਕੌਰ ਦੋ ਹੋਰ ਲੇਡੀਆਂ ਤੇ ਇੱਕ ਜਿਹੜਾ ਵਿਅਕਤੀ ਜਿਹਦਾ ਨਾਮ ਹਰਪੀ ਸਿੰਘ ਆ ਇਹਨਾਂ ਦੇ ਸੰਪਰਕ ਚ ਆਲਰੇਡੀ ਹੈਗੀ ਸੀ ਤੇ ਇਹਨਾਂ ਦਾ ਜਿਹੜਾ ਦੀ ਮੰਨਛਾ ਸੀ ਕਿ ਇਹ ਇਹਦਾ ਬੱਚਾ ਅੱਗੇ ਵਿਚ ਵਿਚਣਾ ਚਾਹੁੰਦੇ ਸੀ ਸੋ ਇਸ ਆਧਾਰ ਤੇ ਅਸੀਂ ਬਿਆਨਾਂ ਦੇ ਆਧਾਰ ਤੇ ਅਸੀਂ 4 ਵਿਅਕਤੀਆਂ ਦੇ ਖਿਲਾਫ ਮਕਦਮਾ ਦਰਜ ਕੀਤਾ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਅਸੀਂ ਅਫੇਰ ਦਰਜ ਕਰਕੇ ਇਮੀਡੀਏਟ ਜਿਹੜਾ ਐਕਸ਼ਨ ਲੈਂਦੇ ਹੋਏ ਇਹਨਾਂ ਚਾਰਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਜਿਹਦੇ ਚੋਂ ਪਹਿਲੇ ਕੁਲਵਿੰਦਰ ਕੌਰ ਜੋ ਕਿ ਨੰਗਲ ਸਲੇਮਪੁਰ ਪਿੰਡ ਜਲੰਧਰ ਨਾਲ ਸੰਬੰਧਿਤ ਦਾ ਹਰਪੀ ਸਿੰਘ ਦਰਹਾਲ ਨਾਲ ਸੰਬੰਧਿਤ ਹੈ ਤੇ ਦੋ ਹੋਰ ਲੇਡੀਆਂ ਇੱਕ ਰਿੰਦਰਕੌਰ ਜੋ ਕਿ ਚਹਲਾ ਪਿੰਡ ਜਿਲ੍ਹਾ ਲੁਧਿਆਣਾ ਤੇ ਇੱਕ ਜਿਹੜੀ ਸੁਖਵਿੰਦਰ ਕੌਰ ਪਿੰਡ ਮੰਗੜ ਥਾਣਾ ਮਹਿਰਵਾਲ ਲੁਧਿਆਣਾ ਸੋ ਚਾਰਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਅਸੀਂ ਇਹਨਾਂ ਨੂੰ ਕੱਲ ਮਾਂਜੂਕ ਅਦਾਲਤ ਵਿੱਚ ਪੇਸ਼ ਕਰਕੇ ਕਬੂਦੰਦ ਰਮੋਗ ਲਿਆ ਸੀ ਜਿਨ੍ਹਾਂ ਦੀ ਅਸੀਂ ਢਗਾਈ ਨਾਲ ਕੋਸ਼ਿਸ਼ ਕੀਤੀ ਐਕਚੁਅਲੀ ਇਹਦੇ ਚ ਸੀ ਕਿ ਜਿਹੜੀ ਸੁਖਵਿੰਦਰ ਕੌਰ ਆ ਪਹਿਲਾਂ ਜਿਹੜੀ ਇਹ ਮਤਲਬ ਉਹ ਐਜ਼ ਅ ਮੈਰਿਜ ਕੰਸਲਟੈਂਟ ਦੇ ਤੌਰ ਤੇ ਲੋਕਾਂ ਨਾਲ ਕੰਮ ਕਰਦੀ ਸੀ ਤੇ ਉਹ ਤੋਂ ਬਾਅਦ ਹੀ ਜਿਹੜਾ ਇਹ ਜਿਹੜੀ ਸੁਖਵਿੰਦਰ ਕੌਰ ਨੇ ਹੀ ਇਹ ਸਾਰੀ ਜਿਹੜੀ ਪਲਾਨਿੰਗ ਬਣਾਈ ਕਿ ਆਪਾਂ ਕਿਉਂਕਿ ਸੁਖਵਿੰਦਰ ਕੌਰ ਦਾ ਜਿਹੜਾ ਕਨੈਕਸ਼ਨ ਰਜਿੰਦਰ ਕੌਰ ਨਾਲ ਸੀ ਰਜਿੰਦਰ ਅੱਗੇ ਹਰਪੀ ਸਿੰਘ ਨਾਲ ਜੁੜੀ ਹੋਈ ਸੀ ਜੋ ਜਿਹੜਾ ਹਰਪੀਤ ਸਿੰਘ ਆ ਉਹਦੇ ਪਿੰਡ ਨੰਗਲ ਸਲੇਮਪੁਰ ਜਿਹੜਾ ਉਹਦੇ ਸੋਹਰਾ ਪਰਿਵਾਰ ਉੱਥੇ ਰਹਿੰਦਾ ਇਸ ਕਰਕੇ ਉਹ ਅੱਗੇ ਕਲਵਿੰਦਰ ਕੌਰ ਜੋ ਕਿ ਆਸ਼ਾ ਵਰਕਰ ਆ ਉਹਦੇ ਨਾਲ ਜੁੜਿਆ ਹੋਇਆ ਸੀ ਸੋ ਆਪਸ 'ਚ ਸਾਰੇ ਮਿਲ ਜੁਲਦੇ ਸੀ ਇਹਨਾਂ ਦੇ ਪਰਿਵਰਤੀ ਦੇ ਲੋਕ ਨੇ ਇਸ ਤਰ੍ਹਾਂ ਕਿ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਤੋਂ ਤਾਂ ਇਹੀ ਗੱਲ ਸਾਹਮਣੇ ਆਈ ਕਿ ਇਹਨਾਂ ਦੀ ਇਹ ਪਹਿਲੀ ਇੰਡੈਕਟ ਸੀ ਤੇ ਅਸੀਂ ਡਿਟੇਲਡ ਇਨਵੈਸਟੀਗੇਸ਼ਨ ਕੀਤੀ ਹੈ ਤੇ ਸਾਡੀ ਹਜੇ ਹੋਰ ਇਨਵੈਸਟੀਗੇਸ਼ਨ ਜਾਰੀ ਹੈ ਜਿ ਕੋ ਹੋਰ ਨਵਾਂ ਤੱਕ ਸਾਹਮਣੇ ਆਇਆ ਉਸ ਤੋਂ ਤੁਹਾਨੂੰ ਜ਼ਰੂਰ ਸੇਧ ਕਰ ਇਹਨਾਂ ਨੇ ਕਰਨਾ ਕਿਉਂ ਸੀਗਾ ਇਨਾਂ ਦੀ ਮਨਛਾ ਇਹ ਸੀ ਕਿ ਇਹਨਾਂ ਨੇ ਬੱਚਾ ਜਿਹੜਾ ਅੱਗੇ ਚਾਹੁੰਦੇ ਸੀ ਕਿ ਅਸੀਂ ਕਿਸੇ ਨੂੰ ਵੇਚ ਦਈਏ ਤੇ ਅਸੀਂ ਜਿਹੜਾ ਜਿਹੜੇ ਪੈਸੇ ਉਹ ਆਪਸ ਵਿੱਚ ਸ਼ੇਅਰ ਕਰਾਂ